ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਾਂ ਚੱਕ ਲਿਆ। ਤੇ ਆਪਾਂ ਅੱਜ ਲੱਗੇ ਆ ਬਣਾਉਣ, ਲਾਉਣ, ਬਣਾਉਣ ਨਹੀਂ, ਸੌਰੀ ਜੀ, ਲਾਉਣ ਲੱਗੇ ਆ ਸਬਜ਼ੀ। ਜਿੰਨੀ ਕੁ ਹੋ ਜੂਗੀ ਠੀਕ ਆ, ਬਾਕੀ ਆਪਾਂ ਬਰਸੀਨ ਨਾਲ ਲਾ ਦਾਂਗੇ। ਤੇ ਜਿੱਥੇ ਆਪਣੀਆਂ ਭਿੰਡੀਆਂ, ਗਵਾਰਾ, ਮਿਰਚਾਂ ਮੁਰਚਾਂ ਲਾਈਆਂ ਸੀ ਜੀ, ਉਹ ਥਾਂ ਵਾਹਤਾ ਸੀ। ਅੱਗੇ ਵੀ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਸੀਗਾ। ਤੇ ਹੁਣ ਆਪਾਂ ਥੋੜ੍ਹੀ ਜਿਹੀ ਇੱਥੇ ਸਬਜ਼ੀ ਲਾ ਲਈਏ। ਪਹਿਲਾਂ ਮੈਂ ਥੋੜ੍ਹੀ ਜਿਹੀ ਲਾ ਗਈ ਆ, ਵੇਖਿਆ ਥਾਂ ਵਧੀਆ ਵਾ, ਤੇ ਹੁਣ ਆਪਾਂ ਹੋਰ ਲਾ ਦਈਏ। ਸਾਰੀ ਚੀਜ਼ ਹੀ ਲਾਵਾਂਗੇ। ਜਿਹੜੇ ਆਪਣੇ ਕੋਲੇ ਪੁਰਾਣੇ ਬੀਜ ਪਏ ਆ, ਜਿੰਨੇ ਕੁ ਫੁੱਟ ਫੜੇ ਠੀਕ ਆ, ਨਹੀਂ ਕੋਈ ਗੱਲ ਨਹੀਂ ਜੀ, ਟਰਾਈ ਕਰਨ 'ਚ ਕੀ ਹਰਜ ਹੁੰਦਾ। ਤੇ ਆ ਜਾਓ, ਤੁਹਾਨੂੰ ਮੈਂ ਕੈਮਰਾ ਬੈਕ ਕਰਕੇ ਦਿਖਾਵਾਂ। ਤੇ ਅੱਗੇ ਮੈਂ ਇੱਥੇ ਲਾ ਕੇ ਗਈ ਆ ਜੀ ਧਨੀਆ, ਸਾਗ ਬੀਜ ਗਈ, ਮੂਲੀਆਂ ਲਾ ਗਈ। ਤੇ ਹੁਣ ਆਪਾਂ ਮੇਥੀ ਤੇ ਲਾਵਾਂਗੇ। ਹੋਰ ਕੀ ਲਿਆਈ ਸੀ ਮੈਂ, ਯਾਦ ਭੁੱਲ ਗਿਆ, ਮਟਰ ਭਿਉਂਤੇ ਸੀ ਉਹ। ਤੇ ਇੱਥੋਂ ਕਰ ਲਈਏ ਥਾਂ ਜੀ, ਬਸ ਐਵੇਂ ਆਰਜੀ ਜਿਹਾ ਲਾਉਣਾ, ਕਿਉਂਕਿ ਇੱਥੇ ਭਰਤੀ ਪਾਈ ਸੀ, ਟਿੱਬੇ ਦੀ ਮਿੱਟੀ ਆ, ਹਨਾ। ਤੇ ਜਿੰਨਾ ਅਜੇ ਜਿਹਾ ਕੁਛ ਹੋ ਜੂਗਾ ਵਧੀਆ। ਆਪਾਂ ਰੇਹ ਨਹੀਂ ਕਰਦੇ, ਸਪਰੇਅ ਨਹੀਂ ਕਰਦੇ। ਮੁੜ ਕੇ ਜਿਹੜੇ ਉਹ ਪੱਠੇ ਬੀਜੇ ਆ, ਜਦੋਂ ਹੋ ਗਏ, ਵੱਢ ਲਏ, ਉਦੋਂ ਬਾਅਦ 'ਚ ਆਪਾਂ ਉੱਥੇ ਸਬਜ਼ੀ ਵਧੀਆ ਤਰੀਕੇ ਨਾਲ ਲਾਵਾਂਗੇ। ਠੀਕ ਆ ਜੀ, ਕਰਦੇ ਹਾਂ ਸ਼ੁਰੂਆਤ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਹਰ ਦਾ ਵਿਊ ਦਿਖਾ ਦਿੰਨੀ ਆ ਤੁਹਾਨੂੰ। ਇੱਕ ਸਾਡੀ ਮੈਡਮ ਕੈਮਰੇ ਆਉਣ ਤੋਂ ਡਰਦੀ ਆ, ਕਹਿੰਦੀ ਮੈਂ ਨਹੀਂ ਕੈਮਰੇ 'ਚ ਆਉਣਾ। ਤੇ ਆਪਾਂ ਨਹੀਂ ਲਿਆਉਂਦੇ ਵੀ ਜਦੋਂ ਅਗਲਾ ਨਹੀਂ ਆਉਣਾ ਚਾਹੁੰਦਾ, ਹਨਾ। ਤੇ ਆਪਾਂ ਕਰਦੇ ਹਾਂ ਸਟਾਰਟ। ਵੇਖੋ ਤੁਸੀਂ ਵੀ ਨਾਲ ਨਾਲ, ਤੋਰੀਆਂ ਪੱਕ ਪੱਕ ਕੇ, ਪੱਕ ਪੱਕ ਕੇ।
ਹੈਲੋ, ਹਾਂਜੀ, ਇੱਥੇ ਅਸੀਂ ਲਾਉਣ ਲੱਗ ਗਏ ਸੀਗੇ ਸਬਜ਼ੀ ਦੇ ਬੀਜ ਤੇ ਕਿਆਰੀਆਂ ਬਣਾ ਲਈਆਂ ਸੀਗੀਆਂ। ਤੇ ਮੈਂ ਇੱਥੇ ਪੁੱਛ ਰਹੀ ਸੀਗੀ ਵੀ ਕਿੱਧਰ ਨੂੰ ਇਹਨਾਂ ਦੇ ਕਿਆਰੀਆਂ ਦੇ ਓਰੀਆਂ ਕੱਢਾਂ, ਹਨਾ। ਤੇ ਫਿਰ ਇੱਥੇ ਮੈਂ ਲਾਤੇ ਮੇਥੀ ਦੇ ਬੀਜ। ਤੇ ਇੱਕ ਥਾਂ ਕਾਫੀ ਪੋਲਾ ਸੀਗਾ ਜੀ, ਰੋਟਾਵੇਟਰ ਨਾਲ ਵਾਹਿਆ ਕਰਕੇ ਕਾਫੀ ਪੋਲਾ ਸੀ, ਕੁਛ ਹੈ ਟਿੱਬੇ ਦੀ ਇਹ ਭਰਤੀ, ਤੇ ਤਾਂ ਕਰਕੇ ਵੀ ਇੱਥੇ ਪੋਲਾ ਥਾਂ ਸੀਗਾ। ਕੁਝ ਮੀਂਹ ਪੈ ਗਿਆ, ਉੱਤੇ ਵਿੱਚ ਖੋਭਾ ਹੋ ਰਿਹਾ ਸੀਗਾ ਤੇ ਮੈਨੂੰ ਮੁਸ਼ਕਲ ਹੋ ਰਹੀ ਸੀ ਇੱਥੇ ਲਾਉਣ ਦੇ ਵਿੱਚ, ਕਿਉਂਕਿ ਕੈਮਰਾ ਤਾਂ ਉਹਦੇ ਕੋਲੇ ਸੀਗਾ। ਤੇ ਫਿਰ ਮੈਂ ਕਿਹਾ ਵੀ ਤੂੰ ਜਿਵੇਂ ਬਣਾ ਸਕਦੀ ਵੀਡੀਓ ਬਣਾ ਦੇ, ਮੈਂ ਰਿਕਾਰਡ ਕਰ ਦੂੰ। ਤਾਂ ਕਰਕੇ ਆਪਾਂ ਦੁਬਾਰਾ ਤੋਂ ਰਿਕਾਰਡ ਕਰ ਰਹੇ ਹਾਂ। ਤੇ ਸ਼ਾਮ ਦਾ ਟਾਈਮ ਕਰਕੇ ਤੇ ਵੀ ਹਰਿਆਲੀ ਜਿਹੀ ਵੀ ਕਾਫੀ ਸੋਹਣੀ ਲੱਗ ਰਹੀ ਸੀ। ਤੇ ਉਹ ਇੱਧਰ ਉੱਧਰ ਕੈਮਰਾ ਘੁਕਾ ਰਹੀ ਸੀ, ਕਹਿੰਦੀ ਮੈਂ ਵੀਡੀਓ ਬਣਾ ਕੇ ਦੇਖਦੀ ਹਾਂ। ਆਏਂ ਅਸੀਂ ਹਾਸੇ ਮਜ਼ਾਕ ਕਰਦਿਆਂ ਕਰਦਿਆਂ ਜੀ ਇੱਥੇ ਲਾ ਤੇ ਮੇਥੀ ਦੇ ਦਾਣੇ।
ਮੇਥੀ ਬੀਜਤੀ, ਵੱਟਾਂ ਦੇ ਉੱਪਰ ਮਟਰ ਲਾ ਤੇ। ਇਹ ਆਪਣੇ ਬੀ ਕਾਫੀ ਪੁਰਾਣੇ ਪਿਛਲੇ ਸਾਲ ਵਾਲੇ ਪਏ ਸੀਗੇ ਤੇ ਮੈਂ ਕਿਹਾ ਚਲੋ ਵੇਖ ਲੈਂਦੇ ਟਰਾਈ ਲਾ ਕੇ, ਜੇ ਉੱਗ ਆਏ ਤਾਂ ਠੀਕ ਆ ਜੀ, ਤੇ ਨਹੀਂ ਆਪਾਂ ਨੂੰ ਕਿਹੜਾ ਕੋਈ ਇੱਥੇ ਹੈ ਨਾ ਵੀ ਬਾਹਲੇ ਔਖਾ ਹੋਇਆ ਪਿਆ, ਪੋਲਾ ਥਾਂ ਸੀਗਾ ਤੇ ਬਣਾ ਕੇ ਵੱਟਾਂ ਉੱਪਰ ਆਪਾਂ ਲਾ ਤੇ। ਤੇ ਮਟਰ ਸਾਈਡ ਤੇ ਲਾਉਣ ਤੋਂ ਬਾਅਦ ਜੀ ਤੇ ਗਾਂਹ ਵੱਧ ਗਏ ਸੀ ਫੇਰ ਵੀ, ਫਿਰ ਅਸੀਂ ਵੱਟਾਂ ਬਣਾ ਲਈਆਂ। ਮੈਨੂੰ ਉਹ ਆਂਹਦੀ ਮੈਂ ਵੱਟਾਂ ਬਣਾਉਣੀਆਂ, ਮੈਂ ਕਿਹਾ ਚੱਲ ਤੁਸੀਂ ਬਣਾ ਦਿਓ। ਫਿਰ ਉਹ ਕਹਿੰਦੀ ਇਹ ਨਹੀਂ ਨਹੀਂ, ਆਖੇ ਤੂੰ ਬਣਾ ਦੇ। ਬਹੁਤ ਅਸੀਂ ਹਾਸਾ ਮਜ਼ਾਕ ਦੋਵਾਂ ਜਾਣੀਆਂ ਨੇ ਇੱਥੇ ਕੀਤਾ ਤੇ ਫਿਰ ਬਾਅਦ 'ਚ ਮੈਂ ਕੁਝ ਉਹਨੇ ਵੱਟ ਬਣਾ ਕੇ ਦਿੱਤੀ, ਕੁਝ ਮੈਂ ਬਣਾਈ ਤੇ ਵੱਟਾਂ 'ਤੇ ਅਸੀਂ ਮਟਰ ਲਾਤੇ ਸੀਗੇ। ਮਟਰ, ਸਾਗ, ਸਰ੍ਹੋਂ ਖਿਲਾਰਤੀ, ਜਾਣੀ ਕਿ ਮੂਲੀਆਂ, ਤੇ ਲਾਤਾ ਜੀ ਇੱਥੇ ਧਨੀਆ। ਧਨੀਆ ਅਸੀਂ ਸਾਈਡ 'ਤੇ ਲਾਇਆ ਕਿਉਂਕਿ ਧਨੀਏ ਨੂੰ ਪਾਣੀ ਦੀ ਘੱਟ ਲੋੜ ਹੁੰਦੀ ਹੈ, ਇਹ ਉੱਗਣ ਦੇ ਵਿੱਚ ਕਾਫੀ ਟਾਈਮ ਲਾ ਦਿੰਦਾ, ਬਹੁਤ ਘੱਟ ਹੁੰਦਾ ਧਨੀਆ। ਥੋੜ੍ਹੀ ਜਿਹੀ ਗਰਮੈਸ਼ ਦੇ ਵਿੱਚ ਜੇ ਹੋ ਗਿਆ ਹੋ ਗਿਆ, ਨਹੀਂ ਪਤਾ ਨਹੀਂ, ਜੇ ਹੋ ਜੇ ਤਾਂ ਹੋ ਜੇ। ਤੇ ਕਿਉਂਕਿ ਮੀਂਹ ਪੈਂਦੇ ਕਰਕੇ ਕੁਝ ਬੀਆਂ ਨੂੰ ਸਿੱਲ ਕਾਫੀ ਹੋਈ ਪਈ ਸੀਗੀ ਤੇ ਸਿੱਲ ਕਰਕੇ ਉਹ ਛੇਤੀ ਸ਼ਾਇਦ ਪੁੰਗਰਿਆਂ ਨੂੰ ਕੁਛ ਮਿੱਟੀ ਗਿੱਲੀ ਆ, ਨਹੀਂ ਆਪਾਂ ਪਾਣੀ ਲਾ ਦਾਂਗੇ। ਹੋਰ ਇੱਥੇ ਸਬਜ਼ੀ ਲਾਉਣ ਦਾ ਕੋਈ ਔਖਾ ਨਹੀਂ ਗਾ। ਇੱਥੇ ਨਾ ਪੈਪ ਨਾਲ ਪਾਣੀ ਪਾਉਣਾ ਪਊਗਾ ਆਪਾਂ ਨੂੰ, ਆਏਂ ਨਹੀਂ ਵੀ ਘਰੋਂ ਛੱਡਿਆ ਤੇ ਬਾਹਰ ਮੂੰਹਾਂ ਕਰਤਾ ਹੈ ਨਾ, ਕਹੀ ਨਾਲ ਨੱਕਾ ਮੋੜਤਾ ਤੇ ਵੀ ਚੱਲ ਪਊਗਾ। ਇਹ ਥੋੜ੍ਹਾ ਜਿਹਾ ਫਿਰ ਮੈਨੂੰ ਮੁਸ਼ਕਲ ਹੁੰਦੀ ਹੈ ਇੱਥੇ ਬਈ ਪੈਪ ਚੱਕੋ, ਲਾਓ, ਫਿਰ ਇਕੱਠਾ ਕਰੋ, ਫਿਰ ਰਾਹ ਵਗਦਾ ਹੈ ਨਾ, ਆਪਾਂ ਕਿਸੇ ਨੂੰ ਖਰਾਬ ਨਹੀਂ ਕਰ ਸਕਦੇ ਹੁੰਦੇ, ਰਾਹ ਵਗਦਾ, ਅਗਲੇ ਨੇ ਵੀ ਲੰਘਣ ਵਾਲੇ ਨੇ ਲੰਘਣਾ, ਅਗਲੇ ਦੀ ਕੋਈ ਗਲਤੀ ਨਹੀਂ ਹੁੰਦੀ ਗੀ। ਤੇ ਤਾਂ ਕਰਕੇ ਮੈਨੂੰ ਥੋੜ੍ਹੀ ਜਿਹੀ ਇੱਥੇ ਪ੍ਰੋਬਲਮ ਆਉਂਦੀ ਹੁੰਦੀ, ਮੈਂ ਘੱਟ ਲਾਉਣੀ ਆ, ਘੱਟ ਲਾ ਕੇ ਰਾਜੀ ਆ ਇੱਥੇ। ਤੇ ਆਪਾਂ ਭਰਤੀ ਜੀ ਕੁਛ ਤਾਂ ਰੱਖੀ ਬੈਠੇ ਆ, ਇਹ ਆਪਾਂ ਅੰਦਰ ਆਪਣਾ ਵਿਹੜਾ ਹਜੇ ਕੱਚਾ ਤੇ ਉਹ ਸਹੀ ਕਰਨ ਵਾਲਾ ਤੇ ਆਪਾਂ ਅੰਦਰ ਵਿਹੜੇ 'ਚ ਭਰਤੀ ਪਾਉਣੀ ਹੈ ਇਹਦੀ। ਤੇ ਤਾਂ ਕਰਕੇ ਇੱਥੇ ਆਪਣੀ ਮਿੱਟੀ ਰੱਖੀ ਵੀ ਆ, ਆਪਾਂ ਤਾਂ ਨਹੀਂ ਗਾਂਹ ਵਾਹਣ 'ਚ ਖਿਲਾਰ ਦਈਏ, ਨਹੀਂ ਤਾਂ ਤਾਂ ਨਹੀਂ ਖਿਲਾਰਦੇ ਗੇ, ਜਿੰਨੀ ਘਰੇ ਪੈ ਗਈ ਪੈ ਗਈ ਭਰਤੀ ਇਹ ਮਿੱਟੀ ਇੱਥੋਂ, ਤੇ ਦੂਜੀ ਆਪਾਂ ਵਾਹਣ 'ਚ ਖਿਲਾਰ ਦਾਂਗੇ। ਤੇ ਤਾਂ ਕਰਕੇ ਰੱਖੀ ਵੀ ਹੈ ਇੱਥੇ ਜੀ। ਤੇ ਚੱਲ ਸਬਜ਼ੀ ਉਗਾ ਲਈਦੀ, ਅੱਗੇ ਸੀਗੀਆਂ ਇੱਥੇ ਭਿੰਡੀਆਂ ਫਲੀਆਂ, ਕਾਫੀ ਟਾਈਮ ਸਰਿਆ ਜੀ, ਆਪਾਂ ਨੂੰ ਮੁੱਲ ਸਬਜ਼ੀ ਲੈਣ ਦੀ ਲੋੜ ਨਹੀਂ ਪਈਗੀ। ਤੇ ਭਿੰਡੀਆਂ ਫਲੀਆਂ ਨਾਲ ਪਹਿਲਾਂ ਟਾਈਮ ਸਰਦਾ ਰਿਹਾ। ਵਿੱਚ ਚਿੱਬੜਾਂ ਦੀਆਂ ਵੱਲਾਂ ਹੋ ਗਈਆਂ ਸੀਗੀਆਂ, ਫਿਰ ਇੱਥੇ ਖੱਖੜੀਆਂ ਵੀ ਹੋ ਗਈਆਂ ਸੀਗੀਆਂ। ਤੇ ਹੁਣ ਚਲੋ ਜੀ ਆਪਣਾ ਉੱਧਰਲੀ ਸਾਈਡ 'ਤੇ ਭਿੰਡੀਆਂ ਆਪਾਂ ਰੱਖ ਲਈਆਂ ਵਾ ਤੇ ਇੱਧਰ ਤੋਰੀਆਂ ਦੀ ਵੱਲ ਨਾਲ ਹੋ ਗਈ, ਤੋਰੀਆਂ ਕੱਦੂ ਹੋਣ ਲੱਗਣ ਲੱਗੇ ਆ। ਜਦੋਂ ਨੂੰ ਤੋਰੀਆਂ ਕੱਦੂ ਖਤਮ ਹੋਣਗੇ, ਉਦੋਂ ਨੂੰ ਚੱਲ ਆਪਣੀ ਆ ਮਾੜੀ ਮੋਟੀ ਸਬਜ਼ੀ ਜਿਹੜੀ ਲਾਈ, ਸਾਗ ਪਾਣੀ ਦਾ ਟਾਈਮ ਹੋ ਜਾਊਗਾ ਜੀ। ਤੇ ਸਾਗ ਸੂਗ ਹੋ ਜਾਊਗਾ, ਟਾਈਮ ਸਰ ਜਿਆ ਕਰੂਗਾ, ਕਿਤੇ ਭੁਰਜੀ ਬਣਾ ਲਈ, ਕਿਤੇ ਹੈ ਨਾ ਉਵੇਂ ਬਣਾ ਲਈਆਂ। ਇੱਥੇ ਵੱਟਾਂ ਬਣਾ ਕੇ ਤੇ ਅਸੀਂ ਲਾਤੀ ਸੀਗੀ ਸਾਰੀ ਸਬਜ਼ੀ ਜੀ। ਤੇ ਇੱਥੇ ਸਾਨੂੰ ਉੱਥੇ ਬਾਲਾਂ ਦੇ ਵਿੱਚ ਪਰਾਂ ਜਾਮਣ ਲੱਭ ਗਈ ਤੇ ਮੈਂ ਕਿਹਾ ਚਲੋ ਜਾਮਣ ਦਾ ਬੂਟਾ ਲਾ ਦਈਏ। ਤੇ ਫਿਰ ਅਸੀਂ ਜਾਮਣ ਉੱਥੋਂ ਪੱਟ ਕੇ ਲਿਆਂਦੀ, ਕਿਹੜੇ ਜੁੱਧਾਂ ਨਾਲ, ਇਹਦਾ ਤਣਾ ਬਹੁਤ ਨੀਵਾਂ ਸੀਗਾ। ਤੇ ਪੱਟ ਕੇ ਫਿਰ ਅਸੀਂ ਇੱਥੇ ਟੋਆ ਪੱਟ ਕੇ ਇੱਧਰ ਆਪਣੇ ਘਰ ਦੀ ਬੈਕ ਸਾਈਡ ਤੇ ਲਾਤਾ।
ਤੇ ਵੇਖੋ ਜੀ ਜੇ ਹੁੰਦਾ ਕਿ ਨਹੀਂ ਹੁੰਦਾ ਇਹਦਾ, ਕਿਉਂਕਿ ਤਣਾ ਕਾਫੀ ਡੂੰਘਾ ਸੀ, ਸਾਨੂੰ ਲੱਭਿਆ ਨਹੀਂ, ਫਿਰ ਅਸੀਂ ਉਵੇਂ ਪਾਣੀ ਪਾ ਕੇ ਇਹਨੂੰ ਖਿੱਚ ਲਿਆ। ਜੇ ਹੋ ਗਈ ਤਾਂ ਵਧੀਆ ਜੀ, ਹੈ ਨਾ। ਇੱਕ ਦਰਖਤ ਤਾਂ ਹਰ ਇੱਕ ਬੰਦੇ ਨੂੰ ਆਪਦੀ ਜ਼ਿੰਦਗੀ 'ਚ ਲਾਉਣਾ ਚਾਹੀਦਾ, ਕਿਉਂਕਿ ਇੱਕ ਦਰਖਤ ਲੈ ਕੇ ਬੰਦਾ ਨਾਲ ਮਰਦਾ, ਹੈ ਨਾ। ਤੇ ਕਹਿੰਦੇ ਹੁੰਦੇ ਆ, ਇੱਕ ਰੁੱਖ ਤੇ 100 ਸੁੱਖ। ਇਹ 'ਤੇ ਪੰਛੀ ਜਾਨਵਰ, ਹੈ ਨਾ, ਆਲ੍ਹਣੇ ਪਾਉਣਗੇ, ਕੋਈ ਛਾਂ ਦੇਣਗੇ, ਕੋਈ ਫਲ ਦੇਊਗਾ ਇਹ ਰੁੱਖ। ਤੇ ਰੁੱਖ ਦਾ ਬਹੁਤ ਆਸਰਾ ਹੁੰਦਾ ਜੀ ਸਭ ਨੂੰ ਆਪਣੀ ਜ਼ਿੰਦਗੀ ਵਿੱਚ, ਹਰ ਇੱਕ ਇਨਸਾਨ ਨੂੰ ਇੱਕ ਰੁੱਖ ਲਾਉਣਾ ਚਾਹੀਦਾ ਜੀ। ਤੇ ਇਹਨੂੰ ਮੈਂ ਕਹਿੰਦੀ ਸੀ ਇੱਥੇ ਕੁੱਟ-ਕੁੱਟ ਕੇ ਲਾ, ਤੂੰ ਪੋਲਾ ਲਾਉਣੀ ਐ, ਇਹ ਹੋਣੀ ਨਹੀਂ। ਤੇ ਇਹਨੇ ਰੋੜਾ ਹੀ ਫੜ ਲਿਆ, ਰੋੜੇ ਨਾਲ ਪੱਟ-ਪੱਟ ਕੇ ਲਾਉਣ ਲੱਗ ਗਈ। ਤੇ ਗਰਮੀ ਬਹੁਤ ਸੀ। ਤੇ ਇੱਥੇ ਮੈਂ ਕੀਤਾ ਤਾਂ ਰਿਕਾਰਡ ਸੀਗਾ, ਪਰ ਪਤਾ ਨਹੀਂ ਕਿਉਂ ਆਵਾਜ਼ ਕੱਟੀ ਗਈ, ਫਿਰ ਮੈਂ ਦੁਬਾਰਾ ਤੋਂ ਰਿਕਾਰਡ ਕਰ ਲਿਆ। ਤੇ ਮੜਕੋ ਮੜਕੀ ਹੋ ਗਏ ਸੀ ਜੀ, ਇੱਥੇ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਬਾਅਦ 'ਚ ਅਸੀਂ ਇੱਥੇ ਪਾਇਆ ਪਾਣੀ ਲਿਆ ਕੇ ਬਾਲਟੀ, ਵੱਡੀ ਬਾਲਟੀ ਭਰ ਕੇ। ਤੇ ਕੁਝ ਬਾਹਰ ਦੇ ਸੀਨ ਇੱਥੇ ਕ੍ਰੀਏਟ ਕੀਤੇ, ਪੱਠੇ ਵੱਢ ਕੇ ਲੈ ਗਏ ਸੀਗੇ ਇੱਥੋਂ। ਤੇ ਚਲੋ ਜੀ, ਹੁਣ ਆਪਾਂ ਲਿਆ ਕੇ ਪਾ ਦਈਏ ਪਾਣੀ ਤੇ ਬਾਹਰ ਦਾ ਸੀਨ ਵੇਖ ਲਓ ਤੁਸੀਂ। ਤੇ ਇਹ ਜਾਮਣ ਪਹਿਲਾਂ ਵਾਲੀ ਹੈ ਜੀ, ਇਹਦੀ ਕਰੂੰਬਲ ਹਜੇ ਹੁਣ ਫੁੱਟਦੀ ਹੈ, ਇਹ ਚੱਲ ਪੂਗੀ। ਆਵੇ ਤਾਂ ਉਹ ਕਰੂੰਬਲ ਫੁੱਟਣ ਲੱਗ ਗਈ, ਤਾਂ ਦੋ ਪੱਤੇ ਸੁੱਕ ਗਏ ਸੀਗੇ, ਪਰ ਮੈਂ ਤਾਂ ਕਿਹਾ ਨਹੀਂ ਹੁੰਦੀ, ਪਰ ਚੱਲ ਪੂਗੀ ਇਹ। ਤੇ ਇਹਦੇ ਨੇੜੇ ਹੀ ਥੋੜ੍ਹੀ ਦੂਰ ਤੇ ਦੂਜੀ ਜਾਮਣ ਲਾਤੀ ਹੈ। ਤੇ ਉੱਧਰ ਅਮਰੂਦ ਤੇ ਅੰਬ ਆਪਾਂ ਵਾਹਣ ਚ ਲਾਏ, ਇੱਥੇ ਨਹੀਂ ਲਾਏ ਜੀ, ਕਿਉਂਕਿ ਰਾਹ ਵਗਦਾ ਤੇ ਇਹ ਕਹਿੰਦੇ ਰਾਹ 'ਚ ਦਰਖਤ ਨਹੀਂ ਲਾਉਣਾ, ਕਿਉਂਕਿ ਮਸ਼ੀਨਾਂ ਲੰਘਣਗੀਆਂ, ਹੈ ਨਾ, ਝੋਨਾ ਵੱਢਣ ਵਾਲੀਆਂ, ਕਣਕ ਵੱਢਣ ਵਾਲੀਆਂ, ਫਿਰ ਪਰੇਸ਼ਾਨੀ ਨਹੀਂ ਕਰਨੀ ਕਿਸੇ ਨੂੰ। ਤੇ ਤਾਂ ਕਰਕੇ ਫਿਰ ਇਹ ਮੈਨੂੰ ਮਨ੍ਹਾ ਕਰਦੇ ਆ ਵੀ ਇਸ ਸਾਈਡ 'ਤੇ ਨਹੀਂ ਦਰਖਤ ਲਾਉਣੇ। ਤੇ ਥਾਂ ਤਾਂ ਜੀ ਕਾਫੀ ਆ, ਹੈ ਨਾ, 6 ਕਰਮ ਦਾ ਵਾਹਣ ਆ, ਰਾਹ ਹੁੰਦਾ। ਤੇ ਜੇ ਰਾਹ ਗਾਂਹ ਨਿਕਲਿਆ ਤਾਂ ਆਪਾਂ ਜ਼ਰੂਰ ਦਰਖਤ ਲਾਵਾਂਗੇ। ਤੇ ਇੱਥੇ ਲੈ ਕੇ ਆ ਰਹੀ ਹਾਂ ਮੈਂ ਪਾਣੀ, ਜਾਮਣ ਨੂੰ ਪਾਣੀ ਪਾਵਾਂਗੇ ਤੇ ਇਹਨੂੰ ਡੇਲੀ ਪਾਣੀ ਪਾਇਆ ਕਰਾਂਗੇ ਸ਼ਾਮ ਨੂੰ ਜੀ। ਤੇ ਹੁਣ ਇੱਥੇ ਕਾਫੀ ਟੋਹਾ ਵੱਡਾ ਭਰਿਆ ਕਰਕੇ ਮੈਂ ਵੱਡੀ ਬਾਲਟੀ ਭਰ ਕੇ ਲਿਆਈ ਸੀ ਪਾਣੀ ਦੀ। ਤੇ ਗਰਮੀ ਬਹੁਤ ਜ਼ਿਆਦਾ ਸੀ ਜੀ। ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਜੇ ਤੁਸੀਂ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੁਹਾਡਾ ਇੱਕ ਇੱਕ ਸਬਸਕ੍ਰਾਈਬ ਮੇਰੇ ਲਈ ਬਹੁਤ ਮੋਟੀਵੇਸ਼ਨ ਦਾ ਕੰਮ ਕਰਦਾ ਜੀ। Thank you ਜੀ ਸਾਰਿਆਂ ਦਾ। ਮੇਰੀ ਵੀਡੀਓ ਨੂੰ ਪੂਰੀ ਵੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ thank you ਜੀ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਜੀ, thank you ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਤੇ ਵਾਹਿਗੁਰੂ ਜੀ ਕੀ ਫਤਿਹ। ਬਾਹਰ ਦਾ ਵਿਊ ਦੇਖ ਲਓ ਤੇ ਆਪਾਂ ਚੱਲਦੇ ਆਂ ਘਰੇ, ਸ਼ਾਮ ਦਾ ਟਾਈਮ ਸੀ ਤੇ ਕਰਦੇ ਆਂ ਰਸੋਈ ਦੇ ਕੰਮ ਤੇ ਪਸ਼ੂਆਂ ਦੇ। ਓਕੇ ਜੀ, ਬਾਏ।